ਜੀ, ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਵਧਾਈਆਂ, ਮੁਬਾਰਕਾਂ ਜੋ ਪਿੰਡ ਢਿਲਵਾਂ, ਜ਼ਿਲ੍ਹਾ ਕਪੂਰਥਲਾ ਦੇ ਵਿੱਚ ਵਿਸਾਖੀ ਦਾ ਤਿਉਹਾਰ ਹਰ ਸਾਲ ਬਹੁਤ ਵੱਡੇ ਪੱਧਰ ਤੇ ਮਨਾਇਆ ਜਾਂਦਾ। ਇਸ ਟਾਈਮ ਢਿਲਵਾਂ ਦੀ ਬਾਬਾ ਬ੍ਰਹਮ ਦਾਸ ਦੀ ਪ੍ਰਬੰਧਕ ਕਮੇਟੀ ਖਲੋਤੀ ਆ, ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਇਸ ਵਿਸਾਖੀ ਦੇ ਮੇਲੇ ਤੇ?
ਸਭ ਤੋਂ ਪਹਿਲਾਂ ਤੇ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਮੇਲਾ ਹਰ ਸਾਲ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ, ਇਸ ਸਾਲ ਵੀ ਪੂਰੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਔਰ ਹਰ ਤਰ੍ਹਾਂ ਦਾ ਪ੍ਰਬੰਧ, ਲੰਗਰ ਦਾ, ਕਬੱਡੀ ਦਾ, ਗਾਇਕ ਦਾ ਔਰ ਵਾਲੀਬਾਲ ਦੇ ਮੈਚ ਵੀ ਚੱਲ ਰਿਹਾ। ਬਹੁਤ ਹੀ ਚੰਗੀ ਪੱਧਰ ਤੇ ਸਾਰੀ ਸੰਗਤ ਦੇ ਸਹਿਯੋਗ ਨਾਲ, ਐਨ ਆਰ I ਵੀਰਾਂ ਦੇ, ਐਨ ਆਰ I ਬੱਚਿਆਂ ਦੇ ਸਹਿਯੋਗ ਦੇ ਨਾਲ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਮੇਲਾ ਗਿਆਰਾਂ, ਬਾਰਾਂ ਤੇ ਤੇਰਾਂ ਤਿੰਨ ਦਿਨ ਚੱਲੂਗਾ। ਓਪਨ ਖੁੱਲੀਆਂ ਟੀਮਾਂ, ਓਪਨ ਦੇ ਮੈਚ ਆ ਤੇ ਵਾਲੀਬਾਲ ਦੀਆਂ ਮੇਰਾ ਖਿਆਲ ਆ ਪੱਚੀ ਤੀਹ ਟੀਮਾਂ ਆ ਤੇ ਫਾਈਨਲ ਮੈਚ ਜਿਹੜਾ ਵਾ ਕਬੱਡੀ ਦਾ ਉਹ ਤੇਰਾਂ ਤਰੀਕ ਨੂੰ ਵਿਸਾਖੀ ਵਾਲੇ ਦਿਨ ਹੋਊਗਾ ਗਾਇਕ ਤੋਂ ਬਾਅਦ ਚ।
ਲਗਭਗ ਕਿੰਨੇ ਕੁ ਸਾਲ ਹੋ ਗਏ ਇੱਥੇ ਜਿਹੜਾ ਵਿਸਾਖੀ ਦਾ ਤਿਉਹਾਰ ਮਨਾਇਆ ਜਾਂਦਾ?
ਲਗਭਗ ਮੇਰੇ ਹਿਸਾਬ ਨਾਲ ਸੌ ਸਾਲ ਤੋਂ ਉੱਤੇ, ਸਾਡੀ ਉਮਰ ਤੋਂ ਵੱਧ ਪਹਿਲਾਂ ਦੇ ਚੱਲਣ ਡਿਆ, ਸਾਡੇ ਵੱਡਿਆਂ ਵਡੇਰਿਆਂ ਤੋਂ ਮੇਲਾ ਇਹ ਚੱਲਦਾ ਆ ਰਿਹਾ ਇੱਥੇ।
ਆਈਆਂ ਹੋਈਆਂ ਸੰਗਤਾਂ ਲਈ, ਦਰਸ਼ਕਾਂ ਲਈ, ਪਲੇਅਰਾਂ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ?
ਸਾਰੇ ਪ੍ਰਬੰਧ ਕੀਤੇ ਗਏ, ਜਿਹੜੇ ਖਿਡਾਰੀ ਰਾਤ ਰਹਿਣਾ ਚਾਹੁੰਦੇ ਉਹਨਾਂ ਦਾ ਪ੍ਰਬੰਧ, ਖਾਣ ਦਾ ਪ੍ਰਬੰਧ, ਰਿਹਾਇਸ਼ ਦਾ ਪ੍ਰਬੰਧ, ਸਾਰੇ ਤਰ੍ਹਾਂ ਦੇ ਪ੍ਰਬੰਧ ਪੂਰੇ ਮੁਕੰਮਲ ਆ।
ਇਹ ਜੋ ਜਗ੍ਹਾ ਬਾਬਾ ਬ੍ਰਹਮ ਦਾਸ ਜੀ ਜਿਨ੍ਹਾਂ ਦੇ ਜਗ੍ਹਾ ਦੇ ਉੱਪਰ ਵਿਸਾਖੀ ਦਾ ਮੇਲਾ ਮਨਾਇਆ ਜਾਂਦਾ, ਇਹਦਾ ਥੋੜਾ ਇਤਿਹਾਸ ਦੱਸ ਦਿਓ ਸ਼ਾਰਟ ਦੇ ਵਿੱਚ।
ਇਹ ਸਾਡੇ ਜਠੇਰੇ ਆ, ਇੱਥੇ ਧੰਨ ਧੰਨ ਬਾਬਾ ਬ੍ਰਹਮਦਾਸ ਜੀ ਨੇ ਤਪੱਸਿਆ ਕੀਤੀ ਆ ਔਰ ਇਹ ਨਗਰ ਵਸਾਇਆ। ਇਸ ਕਰਕੇ ਸਾਰਾ ਪਿੰਡ ਜਿਹੜਾ ਆ ਇਹਨਾਂ ਨੂੰ ਇੱਕ ਜਠੇਰਿਆਂ ਦੇ ਤੌਰ ਤੇ, ਵੱਡੇ ਵਡੇਰਿਆਂ ਦੇ ਤੌਰ ਤੇ ਮੰਨਦਾ। ਅਸੀਂ ਸਾਰੇ ਹੀ ਪੂਰੀ ਸ਼ਰਧਾ ਤੇ ਭਾਵਨਾ ਦੇ ਨਾਲ ਇੱਥੇ ਮੇਲਾ ਮਨਾਉਂਦੇ ਆ।
ਕਿੰਨੀ ਕੁ ਖੁਸ਼ੀ ਜਾਂ ਚਾਅ ਹੈਗਾ ਇਸ ਮੇਲੇ ਦਾ?
ਬਹੁਤ ਜ਼ਿਆਦਾ, ਹਰ ਸਾਲ ਹੀ ਬਹੁਤ ਜ਼ਿਆਦਾ ਹੁੰਦਾ, ਸੰਗਤ ਨੂੰ ਬਹੁਤ ਜ਼ਿਆਦਾ ਚਾਅ ਨਾਲ ਮਨਾਇਆ ਜਾਂਦਾ।
ਖਾਸ ਤੌਰ ਤੇ ਜਿਹੜੇ ਆਪਣੇ ਢਿਲਵਾਂ ਜਾਂ ਨਗਰ ਨਿਵਾਸੀ ਪ੍ਰਦੇਸ਼ਾਂ ਦੇ ਵਿੱਚ ਵਸਦੇ ਆ, ਜੋ ਸਹਿਯੋਗ ਕਰਦੇ ਆ ਇਸ ਮੇਲੇ ਦਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਕਿ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਦਾ ਹੀ ਸਹਿਯੋਗ ਆ ਸਾਰਾ। ਐਡਾ ਵੱਡਾ ਮੇਲਾ ਕਰਾਉਣਾ ਇਹ ਕੋਈ ਛੋਟੀ ਮੋਟੀ ਗੱਲ ਨਹੀਂ। ਜਿੰਨੇ ਐਨ ਆਰ I ਮੁੰਡੇ, ਸਾਡੇ ਬੇਟੇ, ਸਾਡੇ ਵੀਰ ਬਾਹਰ ਗਏ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਮੇਲਾ ਹੁੰਦਾ ਉਹਨਾਂ ਦਾ, ਤੇ ਸਾਡੀ ਕਮੇਟੀ ਵੱਲੋਂ, ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ ਆ।
ਠੀਕ ਹੈ ਜੀ, ਇੱਕ ਵਾਰ ਫਿਰ ਬਹੁਤ ਬਹੁਤ ਵਧਾਈਆਂ ਔਰ ਮੈਂ ਉਮੀਦ ਕਰਦਾ ਹਾਂ ਕਿ ਇਹ ਮੇਲਾ ਹਮੇਸ਼ਾ ਇਸੇ ਹੀ ਵਾਧਾ ਫੁੱਲਦਾ ਰਹੇਗਾ ਔਰ ਆਪਾਂ ਰਲ ਮਿਲ ਕੇ ਤਿਉਹਾਰ ਨੂੰ ਖੁਸ਼ੀ ਨਾਲ ਮਨਾਉਂਦੇ ਰਹਾਂਗੇ।
ਬਿਲਕੁਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਵਧਾਈਆਂ, ਮੁਬਾਰਕਾਂ ਵਿਸਾਖੀ ਦੀਆਂ, ਜੋ ਕਿ ਢਿਲਵਾਂ ਦੀ ਪ੍ਰਬੰਧਕ ਕਮੇਟੀ ਹਰ ਸਾਲ ਵਿਸਾਖੀ ਦਾ ਦਿਹਾੜਾ ਮਨਾਉਂਦੀ ਆ, ਵੱਧ ਤੋਂ ਵੱਧ ਵਧੀਆ ਪ੍ਰੋਗਰਾਮ ਕਰਨ ਦੀ ਕੋਸ਼ਿਸ਼ ਕਰਦੀ ਆ ਔਰ ਇਸ ਵਾਰ ਜੋ ਵਿਸਾਖੀ ਦਿਹਾੜਾ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਪਵਿੱਤਰ ਦਿਹਾੜਾ ਦੀ ਖਾਲਸਾ ਪੰਥ ਨੂੰ ਲੱਖ ਲੱਖ ਵਧਾਈ ਹੋਵੇ ਜੀ। ਇਹ ਢਿਲਵਾਂ ਨਗਰ ਕਈ ਸਾਲਾਂ ਤੋਂ ਆਪਣੇ ਵਿਸਾਖੀ ਦਾ ਆਰਗੇਨਾਈਜ਼ ਕਰ ਰਹੇ ਆ। ਅਸੀਂ ਬਹੁਤ ਧੰਨਵਾਦੀ ਹਾਂ ਕਮੇਟੀ ਦੇ, ਜੇ ਕਿ ਬਹੁਤ ਉਚਿਤ ਪ੍ਰਬੰਧਕ ਹਨ ਅਤੇ ਬੜੇ ਕਾਮਯਾਬੀ ਨਾਲ ਇਹ ਚਲਾ ਰਹੇ ਹਨ। ਆਪ ਜੀ ਨੂੰ ਸਾਰੇ ਨਗਰ ਨਿਵਾਸੀਆਂ, ਇਲਾਕਾ ਨਿਵਾਸੀਆਂ ਨੂੰ ਜੀ ਆਇਆਂ ਕਹਿੰਦੇ ਆ। ਆਪ ਜੀ ਨੂੰ ਖਾਲਸਾ ਦੇ ਪਵਿੱਤਰ ਜਨਮ ਤੇ ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਵਿਸਾਖੀ ਦੇ ਮੌਕੇ ਤੇ ਸੱਭਿਆਚਾਰਕ ਪ੍ਰੋਗਰਾਮ ਕਰਵਾਇਆ ਜਾਂਦਾ, ਕਬੱਡੀ ਟੂਰਨਾਮੈਂਟ ਕਰਵਾਏ ਜਾਂਦੇ, ਵਾਲੀਬਾਲ ਟੂਰਨਾਮੈਂਟ ਕਰਾਏ ਜਾਂਦੇ, ਦੂਰੋਂ ਨੇੜੋਂ ਸੰਗਤਾਂ ਆਉਂਦੀਆਂ। ਕੀ ਕਹਿਣਾ ਚਾਹੋਗੇ ਇਲਾਕੇ ਦੀਆਂ ਸੰਗਤਾਂ ਨੂੰ, ਕੀ ਸੰਦੇਸ਼ ਦੇਣਾ ਚਾਹੋਗੇ?
ਅੱਜ ਦੇ ਜ਼ਮਾਨੇ ਵਿੱਚ ਸਾਡਾ ਨੌਜਵਾਨ ਜਿਹੜਾ ਸਾਡੇ ਤੋਂ ਵਿਛ ਕੇ ਨਸ਼ੇ ਦੇ ਵਿੱਚ ਜਾ ਰਿਹਾ, ਉਹਨਾਂ ਨੂੰ ਸੇਧ ਦੇਣ ਵਾਸਤੇ ਅੱਜ ਦੇ ਜ਼ਮਾਨੇ 'ਚ ਸਾਨੂੰ ਸਪੋਰਟਸ ਨੂੰ ਪ੍ਰਮੋਟ ਕਰਨ ਦੀ ਬਹੁਤ ਲੋੜ ਹੈ। ਜੋ ਕਿ ਸਾਡਾ ਸੱਭਿਆ ਕਲਚਰ, ਪੰਜਾਬੀ ਕਲਚਰ ਹੈ, ਇਹ ਧਰਮ ਨਾਲੋਂ ਵੀ ਸਾਡਾ ਪੁਰਾਣਾ ਧਰਮ ਹੈ। ਅਸੀਂ ਉਹਨੂੰ ਪ੍ਰਮੋਟ ਕਰ ਰਹੇ ਹਾਂ ਤਾਂ ਕਿ ਸਾਡਾ ਨੌਜਵਾਨ ਸਾਡੇ ਵਿਰਸੇ ਨਾਲ ਜੁੜਿਆ ਰਹੇ। ਇਹ ਬਹੁਤ ਉੱਦਮ ਉਪਰਾਲਾ ਹੈ।
ਹਾਂਜੀ ਪਾਠਕ ਜੀ, ਜੋ ਅੱਜ ਢਿਲਵਾਂ ਵਿਖੇ ਵਿਸਾਖੀ ਦਾ ਮੇਲਾ ਚਲਾਇਆ ਜਾ ਰਿਹਾ, ਜੋ ਗਿਆਰਾਂ ਤਰੀਕ ਤੋਂ ਸ਼ੁਰੂ ਹੋ ਕੇ ਤਕਰੀਬਨ ਤੇਰਾਂ ਚੌਦਾਂ ਤਰੀਕ ਤੱਕ ਚੱਲ ਰਿਹਾ ਹੈ, ਕੀ ਕਹਿਣਾ ਚਾਹੋਗੇ ਇਸ ਮੇਲੇ ਸੰਬੰਧ?
ਜੀ, ਸਭ ਤੋਂ ਪਹਿਲਾਂ ਜੀ ਜਿਹੜਾ ਅੱਜ ਦਾ ਆਪਾਂ ਮੇਲਾ ਮਨਾ ਰਹੇ ਹਾਂ ਖਾਲਸਾ ਦਿਵਸ ਦੇ ਸਮੁੱਚੇ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ, ਔਰ ਇਹਦੇ ਨਾਲ ਹੀ ਵਧਾਈ ਦੀ ਪਾਤਰ ਆ ਪ੍ਰਬੰਧਕ ਕਮੇਟੀ ਬਾਬਾ ਬ੍ਰਹਮ ਦਾਸ ਕਲੱਬ ਦੀ, ਜਿਹੜੀ ਹਰ ਸਾਲ ਬਹੁਤ ਵਧੀਆ ਤਰੀਕੇ ਨਾਲ ਮੇਲਾ ਮਨਾਉਂਦੀ ਆ, ਔਰ ਇਹ ਇਲਾਕੇ ਦਾ ਸਰਮੌਰ ਮੇਲਾ, ਔਰ ਮੈਂ ਆਸ ਕਰਦਾ ਵੀ ਇਹ ਕਮੇਟੀ ਹਰ ਸਾਲ ਅਗਾਂਹ ਵੀ ਇਸੇ ਤਰੀਕੇ ਨਾਲ ਇਹ ਮੇਲਾ ਮਨਾਉਂਦੀ ਰਹੇਗੀ।
ਕਿਵੇਂ ਦਾ ਲੱਗਦਾ ਜਦੋਂ ਇੱਕ ਨਗਰ ਨਿਵਾਸੀ ਹੋਣ ਦੇ ਨਾਤੇ ਜਦੋਂ ਇਹੋ ਜਿਹੇ ਮੇਲੇ ਲੱਗਦੇ, ਕਿੰਨੀ ਕੁ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਆ ਮੇਲੇ ਦਾ ਸਹਿਯੋਗ ਕਰਨਾ ਔਰ ਆਪਣੀ ਜ਼ਿੰਮੇਵਾਰੀ?
ਬਹੁਤ ਹੀ ਵਧੀਆ ਲੱਗਦਾ ਜੀ। ਇਹ ਮੇਲੇ ਸਾਡੇ ਸੱਭਿਆਚਾਰਕ ਦਾ ਅੰਗ ਆ, ਇਹ ਆਪਸ ਭਾਈਚਾਰਾ ਵਧਾਉਂਦੇ ਆ, ਇੱਕ ਦੂਜੇ ਨੂੰ ਆਪਸ ਨਾਲ ਮਿਲਾਉਂਦੇ ਆ, ਔਰ ਇਹੋ ਜਿਹੇ ਮੇਲੇ ਲੱਗਣੇ ਚਾਹੀਦੇ ਆ। ਇਹਦੇ ਨਾਲ ਸਮਾਜਿਕ ਸਾਂਝ ਵੱਧਦੀ ਆ।
ਮੇਲਾ ਓਏ ਜੱਟ ਵਿਖਾਊ ਸਾਰਾ ਮੇਲਾ, ਨੀ ਕੰਮ ਕਾਰ ਤੋਂ ਅੱਜ ਮੈਂ ਵਿਹਲਾ। ਉਹ ਜੱਟ ਵਿਖਾਊ ਸਾਰਾ ਮੇਲਾ, ਨੀ ਮੂੰਹ ਵੇਖਣ ਨੂੰ ਸ਼ੀਸ਼ਾ ਲੈ ਲਾ, ਮੂੰਹ ਵੇਖਣ ਨੂੰ। ਮੇਲੇ ਤੇ ਆਈਆਂ ਨਵਾਂ ਸ਼ੀਸ਼ਾ ਲੈ, ਘਰੇ ਤਾਂ ਟੁੱਟਿਆ ਵਾ ਨਵਾਂ ਚੱਕ ਆ। ਮੂੰਹ ਵੇਖਣ ਨੂੰ ਸ਼ੀਸ਼ਾ ਲੈ ਲਾ, ਗੋਰੀ ਧੌਣ ਨੂੰ ਗਾਨੀ ਗਾਨੀ। ਉਹ ਲੈ ਲਾ ਜੋ ਚਾਹੁੰਦੀ ਹੈ ਤੂੰ ਨਾ ਨਾਰ ਬਗਾਨੀ, ਲੈ ਲਾ ਜੋ ਚਾਹੁੰਦੀ।
ਵੇ ਕਿੱਦਣ ਦੀ ਮੈਂ ਤੈਨੂੰ ਕਹਿੰਦੀ,
ਮੈਨੂੰ ਕੀ ਕਹਿੰਦੀ?
ਹਾਏ ਮੇਲੇ ਤੋਂ ਲਗਵਾਉਣੀ ਮਹਿੰਦੀ।
ਲਵਾ ਲਾ, ਢਿੱਲ ਵਾਲੇ ਡਿਜ਼ਾਈਨ ਬਹੁਤ ਸੋਹਣਾ ਪਾਉਂਦੇ ਆ।
ਵੇ ਕਿੱਦਣ ਦੀ ਮੈਂ ਤੈਨੂੰ ਕਹਿੰਦੀ, ਮੇਲੇ ਤੋਂ ਲਗਵਾਉਣੀ ਮਹਿੰਦੀ। ਆਓ ਲੈ ਦੇ ਮੈਨੂੰ ਸੁਰਮੇ ਦਾ ਨੀ, ਆਓ ਲੈ ਦੇ, ਹਾਂ ਆਓ ਲੈ ਦੇ ਮੈਨੂੰ ਸੁਰਮੇ ਦਾ ਨੀ, ਮਾਰਦੀ ਚੌਲ ਸ਼ਿਕਾਰੇ। ਵੇ ਦਿਲ ਦੇ ਚਾ ਮਾਇਆ ਅੱਜ ਕਰਦੀ ਪੂਰੀ ਸਾਰੇ, ਵੇ ਦਿਲ ਦੇ ਚਾ ਮਾਇਆ।
ਇਸ ਮੇਲੇ ਤੇ ਵੀ ਹਸਬੰਡ ਵਾਈਫ ਆਏ ਹੋਣਗੇ, ਮੇਲਾ ਕਿਵੇਂ ਦੇਖਦੇ ਆ ਗੀਤ ਰਾਹੀਂ। ਬਾਈ ਜਦੋਂ ਗੱਲ ਕਰਦੇ ਇੱਕੋ ਘੱਟ ਗਾਉਣ ਵੇਲੇ ਮਾੜੀ ਜੀ ਲਾ ਦਿਆ ਕਰ। ਮੁੰਡੇ ਤਿਆਰ ਹੋ? ਆ ਜਾ ਵੀ ਓ। ਮਿਲ ਕੇ ਮਿਲ ਕੇ ਟਣ ਟਣ ਟਣ। ਮੇਲੇ ਤੇ ਇਕੱਠੇ ਹੋਏ ਹੋ, ਤੁਹਾਡੇ ਲਈ ਚੰਦ ਲੈਣਾ। ਇਹ ਗੱਲ ਤੇ ਦੁਨੀਆ ਜਾਣਦੀ ਏ, ਇਹ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ। ਰਾਂਝਾ ਭਾਈਆਂ ਨੂੰ ਛੱਡ ਫਕੀਰ ਹੋਇਆ ਤੇ ਹੀਰ ਛੱਡ ਗਈ ਸਾਥ ਸਹੇਲੀਆਂ ਦਾ। ਨੀ ਅਸਾਂ ਪਰਦੇਸੀਆਂ ਨੇ ਨੇ ਇੱਕ ਦਿਨ ਟੁਰ ਜਾਣਾ, ਅਸਾਂ ਪਰਦੇਸੀਆਂ ਨੇ ਇੱਕ ਦਿਨ ਟੁਰ ਜਾਣਾ, ਤੇ ਕੁੰਡਾ ਮਾਰ ਕੇ ਇਹਨਾਂ ਹਵੇਲੀਆਂ ਦਾ, ਤੇ ਕੁੰਡਾ ਮਾਰ ਕੇ ਇਹਨਾਂ ਹਵੇਲੀਆਂ ਦਾ। ਹੈਲੋ, ਉਹ ਕੰਮ ਕਾਰ ਤੋਂ ਅੱਜ ਮੈਂ ਵਿਹਲਾ, ਓਏ ਕੰਮ ਕਾਰ ਤੋਂ ਅੱਜ ਮੈਂ ਵਿਹਲਾ, ਉਹ ਜੱਟ ਵਿਖਾਊ ਸਾਰਾ ਮੇਲਾ। ਕੰਮ ਕਾਰ ਤੋਂ ਅੱਜ ਮੈਂ ਵਿਹਲਾ, ਉਹ ਜੱਟ ਵਿਖਾਊ ਸਾਰਾ ਮੇਲਾ। ਆ ਮੂੰਹ ਵੇਖਣ ਨੂੰ ਸ਼ੀਸ਼ਾ ਲੈ ਲਾ, ਮੂੰਹ ਵੇਖਣ ਨੂੰ, ਮੂੰਹ ਵੇਖਣ ਨੂੰ ਸ਼ੀਸ਼ਾ ਲੈ ਲਾ, ਗੋਰੀ ਤਾਂ ਨੂੰ ਗਾਨੀ। ਮੂੰਹ ਵੇਖਣ ਨੂੰ ਸ਼ੀਸ਼ਾ ਲੈ ਲਾ, ਗੋਰੀ ਤਾਂ ਨੂੰ ਗਾਨੀ। ਲੈ ਲਾ ਜੋ ਚਾਹੁੰਦੀ ਤੂੰ ਨਾ ਨਾਰ ਬਗਾਨੀ, ਲੈ ਲਾ ਜੋ ਚਾਹੁੰਦੀ।
ਜਿੱਦਣ ਦੀ ਮੈਂ ਤੈਨੂੰ ਕਹਿੰਦੀ ਮੇਲੇ ਢੋਲਕ ਪਾਉਣੀ ਮਹਿੰਦੀ, ਓ ਲੈ ਦੇ ਮੈਨੂੰ ਸੁਰਮੇ ਦਾਨੀ, ਓ ਲੈ ਦੇ, ਓ ਲੈ ਦੇ ਮੈਨੂੰ ਸੁਰਮੇ ਦਾਨੀ, ਮਾਰਦੇ ਕਿਉਂ ਲਿਸ਼ਕਾਰੇ ਵੇ ਦਿਲ ਦੇ, ਓਏ ਹੋਏ, ਹਾਏ ਦਿਲ ਦੇ, ਓਏ ਹੋਏ, ਦਿਲ ਦੇ ਚਾ ਮਾਰੀਓ ਕਰਦੇ ਪੂਰੇ।